Voter I D card, ਚੋਣ ਕਮਿਸ਼ਨ ਨੇ ਬਦਲਿਆ ਸਿਸਟਮ। ਜੇਕਰ ਤੁਸੀਂ ਆਪਣਾ voter ਆਈਡੀ ਕਾਰਡ ਬਣਾਉਣ ਜਾਂ ਇਸ ਵਿੱਚ ਬਦਲਾਅ ਕਰਨ ਲਈ ਮਹੀਨਿਆਂ ਤੋਂ ਇੰਤਜ਼ਾਰ ਕੀਤਾ ਹੈ, ਤਾਂ ਇਹ ਖਬਰ ਤੁਹਾਡੇ ਲਈ ਰਾਹਤ ਤੋਂ ਘੱਟ ਨਹੀਂ ਹੈ। ਚੋਣ ਕਮਿਸ਼ਨ ਨੇ voter card ਨਾਲ ਸੰਬੰਧਿਤ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਹੁਣ ਨਾ ਤਾਂ ਲੰਮਾ ਇੰਤਜ਼ਾਰ ਹੋਵੇਗਾ ਅਤੇ ਨਾ ਹੀ ਅਧਿਕਾਰੀਆਂ ਦੇ ਚੱਕਰ ਕੱਟਣੇ ਪੈਣਗੇ, ਕਿਉਂਕਿ ਹੁਣ ਸਿਰਫ ਪੰਦਰਾਂ ਦਿਨਾਂ ਵਿੱਚ ਤੁਹਾਡੇ ਹੱਥ ਵਿੱਚ ਇੱਕ ਨਵਾਂ ਜਾਂ ਅਪਡੇਟ ਕੀਤਾ voter ਆਈਡੀ ਕਾਰਡ ਹੋਵੇਗਾ। ਇਹ ਬਦਲਾਅ ਨਾ ਸਿਰਫ ਨੌਜਵਾਨਾਂ ਲਈ, ਸਗੋਂ ਉਹਨਾਂ ਲੱਖਾਂ ਲੋਕਾਂ ਲਈ ਵੀ ਵੱਡੀ ਰਾਹਤ ਹੈ ਜੋ ਨਾਮਜ਼ਦਗੀ, ਤਬਦੀਲੀ ਜਾਂ ਨਵੀਂ ਰਜਿਸਟ੍ਰੇਸ਼ਨ ਵਿੱਚ ਦੇਰੀ ਕਾਰਨ ਚੋਣਾਂ ਵਿੱਚ ਵੋਟ ਨਹੀਂ ਪਾ ਸਕੇ ਸਨ। ਹੁਣ ਕਮਿਸ਼ਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਰਜ਼ੀ ਪ੍ਰਕਿਰਿਆ ਪੂਰੀ ਹੋਣ ਦੇ ਪੰਦਰਾਂ ਕੰਮਕਾਜੀ ਦਿਨਾਂ ਦੇ ਅੰਦਰ voter ਨੂੰ ਕਾਰਡ ਸੌਂਪ ਦਿੱਤਾ ਜਾਵੇਗਾ। ਨਵੀਂ ਵਿਵਸਥਾ ਵਿੱਚ ਕੀ ਕੀ ਬਦਲਿਆ? ਹੁਣ ਤੱਕ voter card ਮਿਲਣ ਵਿੱਚ ਹਫ਼ਤਿਆਂ ਤੋਂ ਲੈ ਕੇ ਮਹੀਨਿਆਂ ਤੱਕ ਦਾ ਸਮਾਂ ਲੱਗਦਾ ਸੀ। ਨੌਜਵਾਨਾਂ ਨੂੰ ਹੋਵੇਗਾ ਸਭ ਤੋਂ ਜ਼ਿਆਦਾ ਫਾਇਦਾ। ਹਰ ਸਾਲ ਭਾਰਤ ਵਿੱਚ ਲੱਖਾਂ ਨੌਜਵਾਨ ਅਠਾਰਾਂ ਸਾਲ ਦੇ ਹੋ ਜਾਂਦੇ ਹਨ ਅਤੇ voter ਬਣਨ ਦਾ ਸੁਪਨਾ ਦੇਖਦੇ ਹਨ। ਪਰ ਪੁਰਾਣੀ ਪ੍ਰਣਾਲੀ ਦੇ ਕਾਰਨ ਕਈ ਵਾਰ ਉਹਨਾਂ ਦੇ ਨਾਮ ਸਮੇਂ ਸਿਰ ਅੰਤਿਮ voter ਸੂਚੀ ਵਿੱਚ ਸ਼ਾਮਲ ਨਹੀਂ ਕੀਤੇ ਜਾਂਦੇ ਸਨ। ਹੁਣ ਇਹ ਨਵੀਂ ਪ੍ਰਣਾਲੀ ਉਹਨਾਂ ਲੋਕਾਂ ਲਈ ਵੀ ਸਮੇਂ ਸਿਰ voter card ਯਕੀਨੀ ਬਣਾਏਗੀ ਜੋ ਪਹਿਲੀ ਵਾਰ voter ਬਣ ਰਹੇ ਹਨ। ਕਿਵੇਂ ਕਰ ਸਕਦੇ ਹਨ apply? H T T P S colon slash slash voters dot A K dot gov dot I N portal ਉੱਤੇ ਜਾ ਕੇ ਆਨਲਾਈਨ ਅਪਲਾਈ ਕਰੋ। ਮੋਬਾਈਲ ਨੰਬਰ ਦਰਜ ਕਰਨਾ ਨਾ ਭੁੱਲੋ ਤਾਂ ਜੋ ਸਟੇਟਸ ਅਪਡੇਟ ਮਿਲਦਾ ਰਹੇ। ਅਰਜ਼ੀ ਦੀ ਸਥਿਤੀ ਐਸ ਐਮ ਐਸ ਜਾਂ ਈਮੇਲ ਰਾਹੀਂ ਪਤਾ ਕੀਤੀ ਜਾ ਸਕਦੀ ਹੈ। ਚੋਣ ਕਮਿਸ਼ਨ ਦਾ ਕੀ ਕਹਿਣਾ ਹੈ? ਚੋਣ ਕਮਿਸ਼ਨ ਨੇ ਇਸ ਫੈਸਲੇ ਨੂੰ ਲੋਕਤੰਤਰੀ ਭਾਗੀਦਾਰੀ ਵਧਾਉਣ ਲਈ ਇੱਕ ਕਦਮ ਦੱਸਿਆ ਹੈ। ਜਲਦੀ ਹੀ ਹਰ ਜ਼ਿਲ੍ਹੇ ਵਿੱਚ ਇਸ ਲਈ ਵੱਖਰੇ ਡੈਸਕ ਸਥਾਪਿਤ ਕੀਤੇ ਜਾਣਗੇ। ਸੋ ਤੁਹਾਨੂੰ ਚੋਣ ਕਮਿਸ਼ਨ ਦੁਆਰਾ ਕੀਤੇ ਹੋਏ ਬਦਲਾਅ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਨਾਲ ਹੋਰ ਅਪਡੇਟ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਸ਼ੇਅਰ ਕਰ ਦਿਓ। ਨਵੀਂ ਵਿਵਸਥਾ ਤੇ ਡਾਟਾ ਵੈਰੀਫਿਕੇਸ਼ਨ, ਕਾਰਡ ਪ੍ਰਿੰਟਿੰਗ ਅਤੇ ਡਿਲੀਵਰੀ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਸਮਾਂਬੱਧ ਕਰ ਦਿੱਤਾ ਗਿਆ ਹੈ। ਇਹ ਬਦਲਾਅ ਸਿਰਫ ਨਵੇਂ ਕਾਰਡ ਲਈ ਨਹੀਂ, ਬਲਕਿ ਨਾਮ, ਪਤਾ, ਫੋਟੋ ਜਾਂ ਉਮਰ ਬਦਲਾਅ ਲਈ ਵੀ ਲਾਗੂ ਹੋਵੇਗਾ।